A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਜਨਮ ਅਸ਼ਟਮੀ ਦਾ ਤਿਉਹਾਰ ਜੋ ਬੜੀ ਧੂਮ-ਧਾਮ ਦੇ ਨਾਲ ਪੂਰੇ ਭਾਰਤ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਮਨਾਇਆ ਜਾਂਦਾ ਹੈ। ਸੋ ਇਸ ਸੰਬੰਧ ਦੇ ਵਿੱਚ ਅੱਜ ਕੱਲ੍ਹ ਜੋ ਲੱਡੂ ਗੋਪਾਲ ਜੀ ਨੇ, ਰਾਧਾ ਕ੍ਰਿਸ਼ਨ ਜੀ ਨੇ, ਉਹਨਾਂ ਦੇ ਵਸਤਰ ਬਾਜ਼ਾਰਾਂ ਦੇ ਵਿੱਚ ਮਿਲਦੇ ਨੇ ਵੱਖ-ਵੱਖ ਥਾਵਾਂ 'ਤੇ, ਸੋ ਸੇਵਾ ਕੀਤੀ ਜਾਂਦੀ ਹੈ। ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ ਅੱਜ ਅਸੀਂ ਮੌਜੂਦ ਹੈ, ਜਿੱਥੇ ਕਿ ਰਾਧੇ ਕ੍ਰਿਸ਼ਨਾ ਕਲੈਕਸ਼ਨ ਜੋ ਧੀਮਾਨ ਉੱਨ ਹਾਊਸ ਵੀ ਹੈ। ਸੋ ਇਹਨਾਂ ਨੇ ਜੋ ਲੱਡੂ ਗੋਪਾਲ ਜੀ ਨੇ ਉਹਨਾਂ ਦੇ ਵਸਤਰ, ਇਹਨਾਂ ਕੋਲੋਂ ਜਿਹੜੇ ਮਰਜ਼ੀ ਵਸਤਰ ਤੁਸੀਂ ਲੈ ਸਕਦੇ ਹੋ। 0 ਨੰਬਰ ਤੋਂ ਲੈ ਕੇ 12 ਨੰਬਰ ਤੱਕ ਇਹਨਾਂ ਕੋਲ ਵਸਤਰ ਨੇ। ਮੁਕਟ ਲਵੋ, ਬੰਸਰੀ ਲਵੋ, ਭਾਵੇਂ ਪੋਸ਼ਾਕ ਲਵੋ, ਝੂਲੇ ਲਵੋ, ਬਹੁਤ ਘੱਟ ਰੇਟ 'ਤੇ ਦਿੱਤਾ ਜਾਂਦਾ ਹੈ। ਅਤੇ ਇਹ ਜੋ ਸੇਵਾ ਵੀ ਕਰਦੇ ਨੇ, ਲੱਡੂ ਗੋਪਾਲ ਜੀ ਦਾ ਮੇਕਅਪ ਹੈ ਉਹ ਵੀ ਇਹ ਫ੍ਰੀ ਕਰਦੇ ਨੇ। ਸੋ ਦੋ ਭੈਣਾਂ ਨੇ ਇਹ, ਉਰਵਸ਼ੀ ਅਤੇ ਕਰਮਨ, ਸੋ ਜਿਨ੍ਹਾਂ ਦੇ ਦੁਆਰਾ ਇਹ ਵਸਤਰ ਦਿੱਤੇ ਜਾਂਦੇ ਨੇ। ਆਓ ਆਪਾਂ ਇਹਨਾਂ ਭੈਣਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਹ ਵਸਤਰ ਵੀ ਦਿਖਾਉਂਦੇ ਹਾਂ ਤੇ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
तुझे राधा रानी सरकार हमारे, हमारे, हमारे दो ही रिश्तेदार, हमारे दो ही रिश्तेदार। हमारे बांके बिहारी, एक हमारे बांके बिहारी, तुझे राधा रानी सरकार हमारे, हमारे दो ही रिश्तेदार, हमारे दो ही रिश्तेदार, सेठ हमारे बांके बिहारी, वो सेठ हमारे बांके बिहारी, सेठानी वृषभानु दुलारी, जो कोई जपता राधे राधे, जो कोई जपता राधे राधे, हो जाए भव से पार हमारे।
हमारे दो ही हमारे दो ही रिश्तेदार, हमारे बांके बिहारी, वो सेठ हमारे बांके बिहारी, सेठानी वृषभानु दुलारी, जो कोई जपता राधे राधे, जो कोई जपता राधे राधे, हो जाए भव से पार हमारे, हमारे दो ही हमारे दो ही रिश्तेदार।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸੋ ਦੋਨੋਂ ਭੈਣਾਂ ਜੋ ਤੁਸੀਂ ਇਹ ਬਹੁਤ ਵਧੀਆ ਇੱਕ ਕਾਰੋਬਾਰ ਵੀ ਚਲਾਇਆ ਹੋਇਆ ਹੈ ਅਤੇ ਸੇਵਾ ਵੀ ਕਰ ਰਹੇ ਹੋ, ਸੋ ਆਪੋ ਆਪਣੇ ਨਾਮ ਦੱਸ ਦਿਓ ਇੱਕ ਵਾਰੀ।
ਉਰਵਸ਼ੀ।
ਜੀ।
ਕਰਮਨ।
ਜੀ, ਸੋ ਕੀ ਕਹਿਣਾ ਚਾਹੁੰਦੇ ਹੋ ਜੋ ਹੁਣ ਜਨਮ ਅਸ਼ਟਮੀ ਆ ਰਹੀ ਹੈ, ਬਹੁਤ ਵਧੀਆ ਤੁਸੀਂ ਵਸਤਰ ਰੱਖੇ ਹੋਏ ਨੇ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੇ ਵਸਤਰ ਨੇ ਸਾਡੇ, ਪਹਿਲਾਂ ਤਾਂ ਰਾਧੇ ਕ੍ਰਿਸ਼ਨਾ ਜੀ ਸਾਰਿਆਂ ਨੂੰ, ਠੀਕ ਹੈ।
ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਇੱਥੇ ਆਏ ਪਹਿਲਾਂ ਤਾਂ, ਠੀਕ ਹੈ, ਆਪਣਾ ਕੀਮਤੀ ਟਾਈਮ ਕੱਢ ਕੇ।
Thank you.
ਤੇ ਇਹ ਸਾਡੇ ਜਨਮ ਅਸ਼ਟਮੀ ਵਾਸਤੇ ਅਸੀਂ ਸਪੈਸ਼ਲ ਸਟਾਕ ਰੈਡੀ ਕੀਤਾ ਆ, ਠੀਕ ਹੈ, ਵੀ ਇਹ ਖੁਦ ਦਾ ਸਟਾਕ ਸਾਡਾ ਰੈਡੀ ਹੁੰਦਾ ਆ, ਠੀਕ ਹੈ, ਵੀ ਆਪਾਂ ਬੁਕਿੰਗ ਦੇ ਉੱਤੇ ਵੀ ਸਾਡਾ ਜਾਂਦਾ ਔਰ ਲਾਈਵ ਵੀ ਅੱਜ ਕੱਲ੍ਹ ਸਾਡਾ ਚੱਲ ਰਿਹਾ ਜਿਵੇਂ, ਠੀਕ ਹੈ, ਲਾਈਵ ਦਾ ਵੀ ਸਾਡਾ ਪੇਜ ਬਣਿਆ ਵਾ ਤੇ ਉੱਥੋਂ ਸਭ ਨੇ ਆਪਣੀਆਂ ਆਪਣੀਆਂ ਬੁਕਿੰਗਾਂ ਕਰਵਾ ਲਈਆਂ ਤੇ ਉਹਨਾਂ ਦੇ ਪਾਰਸਲ ਜਾ ਚੁੱਕੇ ਨੇ ਹੁਣ।
ਓਕੇ। ਕਿੱਥੋਂ ਕਿੱਥੋਂ ਆਰਡਰ ਆ ਜਾਂਦੇ ਨੇ?
ਆਰਡਰ ਤਾਂ ਜੀ ਦਿੱਲੀ ਤੇ ਆਪਣਾ
ਅੱਛਾ।
ਨੋਇਡਾ, ਰਾਜਸਥਾਨ, ਆਲ ਇੰਡੀਆ ਵਿੱਚ ਜਾ ਰਹੇ ਨੇ ਜੀ ਪਾਰਸਲ ਸਾਡੇ।
Okay, very good, very good.
ਬਿਲਕੁਲ, ਬੜੇ ਬੜੇ ਝੂਲੇ ਵੀ, ਸਾਰੀ ਡਰੈਸਿਸ ਵੀ, ਸਭ ਕੁਝ ਅਸੀਂ ਆਲਰੇਡੀ ਜਾ ਚੁੱਕੀ ਹੈ, ਉਹ
ਜੀ।
ਸਾਰਾ, ਹਾਂਜੀ, ਸਾਰਾ ਔਨਲਾਈਨ
ਕੱਲ੍ਹ ਤੱਕ ਦਾ ਹੀ ਸੀਗਾ ਸਾਡਾ।
ਅੱਛਾ।
ਹੋ ਰਿਹਾ ਜੀ ਸਾਡਾ ਜਿੰਨਾ ਵੀ ਕੰਮ ਹੈ।
ਹਾਂਜੀ।
ਜ਼ਿਆਦਾਤਰ ਲਾਈਵ ਹੀ ਅਸੀਂ ਪਾ ਰਹੇ ਨੇ ਕਿਉਂਕਿ ਸਾਰਿਆਂ ਨੂੰ ਸਾਡੇ ਜਿਹੜੇ ਪ੍ਰਾਈਸ ਹੈ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਲੱਗਦੇ ਨੇ ਜੀ। ਹਾਂਜੀ।
ਜੀ, ਕੀ ਕੀ ਆਈਟਮਾਂ ਨੇ?
ਲੱਡੂ ਗੋਪਾਲ ਜੀ ਦੀ ਡਰੈਸਿਸ, ਪਗੜੀਆਂ, ਸ਼ਿੰਗਾਰ ਦਾ ਸਮਾਨ ਸਾਰਾ ਕੁਝ ਹੈਗਾ ਜੀ।
ਜੀ।
ਝੂਲੇ ਵਗੈਰਾ ਤੋਂ ਲੈ ਕੇ ਸਿੰਘਾਸਨ ਵਗੈਰਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ, ਸਾਰਾ ਕੁਝ ਅਵੇਲੇਬਲ ਹੈ ਜੀ ਸਾਡੇ ਕੋਲ।
ਜੀ। ਜੀ, ਸੋ ਕੋਈ ਨਵੀਂ ਆਈਟਮ, ਕੋਈ ਨਵੀਂ ਚੀਜ਼?
ਨਵੀਆਂ ਡਰੈਸਿਸ, ਹੈਵੀ ਤੋਂ ਹੈਵੀ ਡਰੈਸਿਸ ਬਣਵਾਈਆਂ ਵੀਆਂ ਨਵੀਆਂ ਆ, ਨਿਊ ਫੁੱਲ ਬੰਗਲੇ ਵਗੈਰਾ ਆ ਰਹੇ ਆ ਇੱਧਰ ਆਪਣੇ, ਠੀਕ ਹੈ ਨਾ, ਬਹੁਤ ਹੀ ਪਿਆਰੇ ਆ ਵੀ ਮਤਲਬ ਕਹਿੰਦੇ ਆ ਨਾ ਵੀ ਹਰ ਕੋਈ ਨਿਊ ਤੇ ਨਿਊ ਸਟਾਕ ਕਹਿੰਦਾ ਹੈ ਨਾ ਰੱਖਣ ਨੂੰ, ਵੀ ਸਾਨੂੰ ਲੱਡੂ ਗੋਪਾਲ ਜੀ ਅਸੀਂ ਬਹੁਤ ਹੀ ਪਿਆਰ ਦੇ ਨਾਲ ਸਜਾਣੇ ਹੈ, ਕੁਛ ਡਿਫਰੈਂਟ ਮੰਗਦੇ ਆ ਸਾਰੇ, ਤਾਂ ਉਸ ਅਕੋਰਡਿੰਗ ਸਾਨੂੰ ਐ ਹੁੰਦਾ ਵੀ ਅਸੀਂ ਵੀ ਕੁਛ ਡਿਫਰੈਂਟ ਹੀ ਲੈ ਕੇ ਆਈਏ।
ਜੀ।
ਪੁਰਾਣਾ ਤਾਂ ਦੇਖੋ ਹੁਣ ਯੂਜ਼ ਕਰ ਚੁੱਕੇ ਆ ਸਾਰੇ। ਤਾਂ ਸਾਡੀ ਕੋਸ਼ਿਸ਼ ਆਹੀ ਰਹੀ ਹੈ ਵੀ ਅਸੀਂ ਡਿਫਰੈਂਟ ਡਿਫਰੈਂਟ ਸਮਾਨ ਲੈ ਕੇ ਆਈਏ ਤੇ ਉਸ ਹਿਸਾਬ ਨਾਲ ਸਭ ਦੀ ਸੇਵਾ ਸਾਡੇ ਕੋਲ ਹੋ ਸਕੇ, ਠੀਕ ਹੈ ਨਾ।
ਬਿਲਕੁਲ ਜੀ।
ਜਿਸ ਹਿਸਾਬ ਨਾਲ ਆ ਦੇਖੋ, ਬਹੁਤ ਹੀ ਪਿਆਰੀਆਂ ਡਰੈਸਿਸ ਹੈਵੀ ਕਲੈਕਸ਼ਨ ਦੇ ਵਿੱਚ, ਇਹ ਸਾਡੀਆਂ ਬੁਕਿੰਗ ਦੇ ਅਕੋਰਡਿੰਗ ਹੀ ਬਣਾਈਆਂ ਗਈਆਂ। ਇਹ ਵੀ ਬੁਕਿੰਗ ਡਰੈਸ ਹੈ, ਠੀਕ ਹੈ।
ਅੱਛਾ ਜੀ,
ਇਹ ਮਤਲਬ ਬੁੱਕ ਹੋ ਚੁੱਕੀ ਹੈ, ਹੁਣ ਜਾਣੀ ਹੈ।
ਓਕੇ।
ਜਸਟ ਵੀ ਮਤਲਬ ਆਪਾਂ ਬੁਕਿੰਗ ਤੇ ਹੀ ਹੈਵੀ ਕਲੈਕਸ਼ਨ ਸਾਡਾ ਸਾਰਾ ਜਿਹੜਾ ਹੋਏਗਾ ਉਹ ਬੁਕਿੰਗ ਤੇ ਹੀ ਰੈਡੀ ਹੋਏਗਾ।
ਜਿਹੜਾ ਬੁਕਿੰਗ ਤੇ ਆ ਉਹ ਡਿਜ਼ਾਈਨ ਤੁਹਾਨੂੰ ਦਿੱਤਾ ਜਾਂਦਾ ਹੈ ਉਹਨਾਂ ਦੇ ਵੱਲੋਂ,
ਉਹ ਤੁਸੀਂ ਜਿਵੇਂ ਮਰਜ਼ੀ ਸਾਨੂੰ ਭੇਜ ਸਕਦੇ ਹੋ, ਪਿਕ ਭੇਜ ਸਕਦੇ ਹੋ ਵੀ ਇਹ ਸਾਨੂੰ ਡਿਜ਼ਾਈਨ ਚਾਹੀਦਾ, ਆਪਾਂ ਤੁਹਾਡਾ ਪਾਰਸਲ ਰੈਡੀ ਕਰਾਂਗੇ ਉਸੇ ਅਕੋਰਡਿੰਗ।
ਬਾਕੀ ਇਹ ਅਸੀਂ ਖੁਦ ਰੈਡੀ ਕਰਵਾਉਂਦੇ ਹਾਂ, ਖੁਦ ਮਤਲਬ ਗਰੁੱਪ ਦੇ ਵਿੱਚ ਪਾਉਂਦੇ ਨੇ ਜਿਹੜੇ।
ਸਾਡੇ ਘਰ ਲੱਗੇ ਹੋਏ ਨੇ ਪਾਰਸਲ ਲੱਗੇ।
ਹਾਂਜੀ
ਜਿਹੋ ਜਿਹਾ ਡਿਜ਼ਾਈਨ ਦੇਣਗੇ ਤੁਹਾਨੂੰ ਉਹੋ ਜਿਹਾ ਤੁਸੀਂ ਤਿਆਰ ਕਰ ਦੇਣਾ
ਹਾਂਜੀ। ਬਾਕੀ ਅਸੀਂ ਖੁਦ ਆ ਜਿਹੜੀ ਇਹ ਡਰੈਸਿਸ ਨੇ ਤੇ ਉਹ ਪਿੰਕ ਵਾਲੀ ਡਰੈਸ, ਇਹ ਅਸੀਂ ਖੁਦ ਰੈਡੀ ਕਰਵਾਈਆਂ ਨੇ ਆਪਣੇ ਡਿਜ਼ਾਈਨ ਦੇ ਕੇ। ਇਹ ਡਿਜ਼ਾਈਨ ਅਸੀਂ ਖੁਦ ਦੇ ਕੇ ਰੈਡੀ ਕਰਵਾਇਆ ਤੇ ਜਦੋਂ ਅਸੀਂ ਰੈਡੀ ਕਰਵਾਉਂਦੇ ਹਾਂ, ਫਿਰ ਜਿਵੇਂ ਸਾਡੇ ਕੋਲ ਆਉਂਦਾ, ਅਸੀਂ ਲਾਈਵ ਦੇ ਵਿੱਚ ਪਾਉਂਦੇ ਤੇ ਨਾਲ ਦੀ ਨਾਲ ਬੁਕਿੰਗਾਂ ਹੋ ਜਾਂਦੀਆਂ ਨੇ ਫਿਰ ਇਹਨਾਂ ਦੀਆਂ।
ਜੀ। ਓਕੇ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਤੇ ਆ ਅੱਜ ਕੱਲ੍ਹ ਚੱਲ ਰਹੀ ਹੈ ਸਭ ਤੋਂ ਜ਼ਿਆਦਾ ਕਾਜੂ ਬਦਾਮ ਵਗੈਰਾ ਦੀ, ਨਟਸ ਦੀ।
ਹਾਂ, ਕਾਜੂ ਤੇ ਬਦਾਮ ਲੱਗੇ ਹੋਏ ਆ ਇਹਨੂੰ, ਵਾਹ ਜੀ
ਹਾਂਜੀ, ਨਟਸ ਦੀ ਕਲੈਕਸ਼ਨ ਹੈ, ਇਹ ਬਹੁਤ ਹੀ ਵਧੀਆ ਚੱਲ ਰਹੀ ਹੈ, ਠੀਕ ਹੈ। ਤੇ ਇਹ ਵੀ ਸਾਡੇ ਕੋਲ ਆ ਚੁੱਕੀ ਹੈ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਨਾਲ, ਹੈ ਨਾ।
ਜੀ।
ਤੇ ਸਾਨੂੰ ਵੀ ਮੌਕਾ ਦਿੱਤਾ ਜਾਵੇ, ਠੀਕ ਹੈ। ਮੋਸਟ welcome ਹੈ ਸਭ ਦਾ, ਠੀਕ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਆਓ ਤੇ ਆ ਕੇ ਕਲੈਕਸ਼ਨ ਦੇਖੋ, ਅੱਛਾ ਲੱਗਦਾ, ਠੀਕ ਹੈ, ਤੇ ਹੋਰਾਂ ਨੂੰ ਵੀ ਦੱਸੋ, ਠੀਕ ਹੈ। ਤੇ ਇਸੇ ਹਿਸਾਬ ਦੇ ਨਾਲ ਆਪਾਂ ਲੱਡੂ ਜੀ ਦੀ ਸੇਵਾ ਚੰਗੀ ਤਰ੍ਹਾਂ ਕਰ ਸਕਦੇ ਨੇ।
ਇਹਨਾਂ ਦੇ ਕੋਈ ਨੰਬਰ ਵੀ ਹੁੰਦੇ ਆ, ਕੋਈ ਛੋਟੇ ਵੱਡੇ, ਮਤਲਬ ਉਹ ਕੀ ਹਿਸਾਬ ਕਿਤਾਬ ਹੈ
ਹਾਂਜੀ, ਇਹਨਾਂ ਦੇ ਨੰਬਰ ਹੁੰਦੇ ਆ, ਜਿਵੇਂ 0 ਤੋਂ ਸਟਾਰਟ ਹੋ ਜਾਂਦਾ ਹੈ, 0 ਤੋਂ ਫਿਲਹਾਲ ਤਾਂ ਜ਼ਿਆਦਾਤਰ 6 ਨੰਬਰ ਤੱਕ ਚੱਲਦੇ ਆ, ਠੀਕ ਹੈ।
ਜੀ? ਜੀ,
ਲੇਕਿਨ ਅੱਜ ਕੱਲ੍ਹ ਲਾਲਾ ਜੀ ਆਪਣੇ ਆ ਰਹੇ ਆ, ਬੜੇ ਲਾਲਾ ਜੀ, ਲਾਲੀ ਜੀ, ਠੀਕ ਹੈ। ਤੇ ਉਹਨਾਂ ਦੇ ਵੀ ਸਾਡੇ ਕੋਲ ਕਲੈਕਸ਼ਨ ਆ ਚੁੱਕੀ ਹੈ, ਠੀਕ ਹੈ।
ਅੱਛਾ ਜੀ,
ਬੜੇ ਬੜੇ ਉਹਨਾਂ ਦੇ ਝੂਲੇ ਵੀ ਆ ਚੁੱਕੇ ਆ, ਸਭ ਕੁਝ ਮਤਲਬ ਆਰਡਰ ਦੇ ਅਕੋਰਡਿੰਗ ਸਾਡੇ ਕੋਲ ਰੈਡੀ ਮਿਲੇਗਾ ਤੁਹਾਨੂੰ।
12 ਨੰਬਰ ਤੱਕ ਡਰੈਸਿਸ ਹੈਗੀਆਂ ਨੇ ਜੀ ਲੱਡੂ ਗੋਪਾਲ ਜੀ ਦੀਆਂ।
ਅੱਛਾ ਜੀ
0 ਨੰਬਰ ਤੋਂ ਲੈ ਕੇ 12 ਨੰਬਰ ਤੱਕ ਸਭ ਦੇ ਮਿਲੂਗੇ ਜੀ ਸਾਈਜ਼ ਸਾਡੇ ਕੋਲ।
ਜੀ।
ਹਾਂਜੀ,
ਸੋ
ਬਾਕੀ ਜੁਗਲ ਜੋੜੀ ਜੀ ਦੇ ਸਾਰੀ ਡਰੈਸਿਸ ਰੈਡੀ ਹੈ। ਹੁਣ ਸਾਡੀ ਅੱਗੇ ਕੋਸ਼ਿਸ਼ ਆਹੀ ਹੈ ਵੀ ਅਸੀਂ ਹੋਰ ਵੀ ਜਿਵੇਂ ਜੁਗਲ ਜੋੜੀ ਜੀ ਹੋ ਗਏ ਆਪਣੇ, ਠੀਕ ਹੈ, ਬੜੇ ਮੰਦਿਰਾਂ ਦੇ ਵਿੱਚ ਜਿਵੇਂ ਵੀ ਹੁੰਦੇ ਆ, ਅਸੀਂ ਉਹਨਾਂ ਦਾ ਵੀ ਰੈਡੀ ਕਰਵਾਉਣਾ ਸ਼ੁਰੂ ਕਰ ਦੇਣਾ ਤੇ ਸਾਨੂੰ ਔਡਰ ਦੇ ਸਕਦੇ ਆ ਮਤਲਬ, ਤੇ ਉਸੇ ਅਕੋਰਡਿੰਗ, ਉਸੇ ਡਿਜ਼ਾਈਨ ਦੇ ਅਕੋਰਡਿੰਗ ਪੂਰਾ ਦਾ ਪੂਰਾ ਰੈਡੀ ਹੋਏਗਾ।
ਅੱਛਾ ਜੀ, ਓਕੇ।
ਜੀ ਜੀ ਜੀ।
ਇਹ ਜਿਹੜਾ ਮਤਲਬ ਕਿ ਸਾਰਾ ਸਾਲ ਚੱਲਦਾ ਰਹਿੰਦਾ ਜਾਂ ਕਿਵੇਂ ਹੈ
ਹਾਂਜੀ, ਸਾਡਾ ਇਹ ਸਾਰਾ ਸਾਲ ਚੱਲਦਾ ਕਿਉਂਕਿ ਇਹ ਲਾਈਵ ਦੇ ਵਿੱਚ ਸਾਡਾ ਚੱਲ ਰਿਹਾ, ਠੀਕ ਹੈ।
ਜੀ?
ਤੇ ਡੇਲੀ ਸਾਡਾ ਲਾਈਵ ਆਉਂਦਾ ਹੈ, ਲਾਈਵ ਬਾਰੇ ਦੱਸ ਦੇਣਗੇ ਤੁਹਾਨੂੰ।
ਹੂੰ
ਕਿਉਂਕਿ ਸੀਜ਼ਨ ਦੇ ਅਕੋਰਡਿੰਗ ਹੈ ਜੀ। ਸੀਜ਼ਨ ਦੇ ਵਿੱਚ ਜਿਵੇਂ ਅੱਜ ਆਪਣੇ ਇਹ ਡਰੈਸਿਸ ਨੇ, ਇਸ ਤੋਂ ਪਹਿਲਾਂ ਹੁਣ ਜਿਵੇਂ ਜੂਨ ਜੁਲਾਈ ਦਾ ਮੰਥ ਸੀਗਾ, ਗਰਮੀ ਦੀ ਚੱਲਦੀਆਂ ਨੇ। ਹਰ ਫੈਸਟੀਵਲ ਦੀ, ਹੋਲੀ ਦੀ, ਜਨਮ ਅਸ਼ਟਮੀ ਦੀ, ਦੀਵਾਲੀ ਦੀ, ਅੱਗੇ ਆਪਣੀ ਸ਼ਰਦ ਪੂਰਨਿਮਾ ਆਉਣੀ, ਰਾਧਾ ਅਸ਼ਟਮੀ ਆਉਣੀ, ਉਹਦੇ ਵਾਸਤੇ ਅਲੱਗ-ਅਲੱਗ ਤਰੀਕੇ ਨਾਲ ਕਲੈਕਸ਼ਨ ਆਈ ਜਾਂਦਾ ਸਾਡਾ ਲਾਈਵ ਦਾ।
ਜੀ
ਹਾਂਜੀ, ਬਾਕੀ ਆਪਣਾ ਜਿਹੜਾ ਹੈਗਾ ਫੇਸਬੁੱਕ 'ਤੇ ਪੇਜ ਬਣਿਆ ਹੋਇਆ ਰਾਧੇ ਕ੍ਰਿਸ਼ਨਾ ਕਲੈਕਸ਼ਨ ਕੁਰਾਲੀ ਦਾ, ਉਸ 'ਤੇ ਵੀ ਤੁਸੀਂ ਮਤਲਬ ਪੇਜ ਨੂੰ ਫੋਲੋ ਲਾਈਕ ਕਰ ਸਕਦੇ ਹੋ।
ਜੀ
ਉਸ ਤੋਂ ਬਾਅਦ ਤੁਸੀਂ ਜਿਹੜੀ ਜਿਹੜੀ ਹੋਏਗੀ ਨਿਊ ਅਸੀਂ ਪਾਉਂਦੇ ਰਹਿੰਦੇ ਹਾਂ ਉੱਥੇ।
ਜੀ,
ਹਾਂਜੀ, ਉੱਥੇ ਲਾਈਵ ਨਾਲ ਦੇਖ ਸਕਦੇ ਹਾਂ ਜੀ ਸਾਡਾ।
ਓਕੇ। ਸੋ ਇੱਕ ਵਾਰ ਆਪਣਾ ਪੂਰਾ ਐਡਰੈਸ ਦੱਸ ਦਿਓ, ਇਹ ਕੀ ਆ
ਹਾਂਜੀ, ਰਾਧੇ ਕ੍ਰਿਸ਼ਨਾ ਕਲੈਕਸ਼ਨ, DHIMAN woollen house ਕੁਰਾਲੀ, ਠੀਕ ਹੈ ਜੀ, ਨੀਅਰ ਰਤਨ ਹਲਵਾਈ, ਕ੍ਰਿਸ਼ਨਾ ਮੰਡੀ ਕੁਰਾਲੀ। ਤੁਸੀਂ ਸਾਡਾ ਫੋਨ ਨੰਬਰ ਹੈਗਾ ਉਸ 'ਤੇ ਅਸੀਂ ਬੋਰਡ ਵੀ ਲੱਗਿਆ ਹੋਇਆ ਬੋਰਡ, ਠੀਕ ਹੈ। ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਸਾਡੇ ਕੋਲ ਆ ਸਕਦੇ ਨੇ। ਬਟ ਐਵੇਂ ਹੈ, ਇੱਕ ਵਾਰ ਜੇਕਰ ਤੁਸੀਂ ਬਾਹਰ ਤੋਂ ਆ ਰਹੇ ਤਾਂ ਸਾਨੂੰ ਕਾਲ ਕਰ ਲਓ, ਕਿਉਂਕਿ ਮੈਰਿਡ ਹੋਣ ਕਰਕੇ ਜ਼ਰੂਰੀ ਨਹੀਂ ਹਮੇਸ਼ਾ ਅਸੀਂ ਸ਼ੋਪ 'ਤੇ ਅਵੇਲੇਬਲ ਹੋਈਏ, ਹੈ ਨਾ।
ਜੀ?
ਤਾਂ ਜਦ ਵੀ ਕਾਲ ਕਰਦੇ ਆ ਤਾਂ ਅਸੀਂ ਸ਼ੋਪ 'ਤੇ ਆ ਜਾਂਦੇ ਹਾਂ ਉਦੋਂ।
ਓਕੇ।
ਹਾਂਜੀ।
ਤੇ ਇੱਕ ਵਾਰੀ ਆਪਣਾ ਫੋਨ ਨੰਬਰ ਕੋਈ ਵੀ ਹੈਗਾ ਉਹ ਮੈਂਸ਼ਨ ਕਰ ਦਿਓ।
9988645871, ਇਹ ਮੇਰਾ ਨੰਬਰ ਹੈ ਜੀ। ਇਹਨਾਂ ਦਾ?
6239251991, ਇਹ ਮੇਰਾ ਨੰਬਰ ਹੈ, ਉਰਵਸ਼ੀ ਔਰ ਕਰਮਨ। ਹਾਂਜੀ, ਹਾਂਜੀ। ਔਰ ਜੇ ਕਿਸੇ ਨੇ ਇੱਥੇ ਮੇਕਓਵਰ ਕਰਵਾਉਣਾ ਹੁੰਦਾ ਲੱਡੂ ਜੀ ਦਾ, ਤਾਂ ਉਹਨਾਂ ਦੀ ਫ੍ਰੀ ਸੇਵਾ ਦਿੱਤੀ ਜਾਂਦੀ ਹੈ। ਉਹ ਤੁਹਾਡੀ ਸ਼ਰਧਾ ਆ, ਤੁਸੀਂ ਜਿੰਨੀ ਸੇਵਾ ਸਾਨੂੰ ਦੇ ਸਕਦੇ ਹੋ, ਠੀਕ ਹੈ।
ਅੱਛਾ, ਮੇਕਅਪ ਵੀ ਕਰ ਦਿੰਦੇ
ਉਹ ਬਿਲਕੁਲ ਫ੍ਰੀ ਸੇਵਾ ਕੀਤੀ ਜਾਂਦੀ ਹੈ ਉਹਨਾਂ ਦੀ।
ਉਹ ਤੁਹਾਡੀ ਸ਼ਰਧਾ, ਜੋ ਤੁਸੀਂ ਦੇਣਾ ਚਾਹੋ ਉਸ 'ਤੇ ਸਾਡੀ ਕੋਈ ਡਿਮਾਂਡ ਨਹੀਂ ਹੁੰਦੀ ਕਿ ਅਸੀਂ ਇੰਨੇ ਲੈਣੇ, ਨਾ, ਜਿੰਨੀ ਤੁਹਾਡੀ ਸ਼ਰਧਾ ਉਹ 'ਤੇ ਰੈਡੀ ਕੀਤੇ ਜਾਂਦੇ ਨੇ।
ਕਿਉਂਕਿ ਕਈ ਕਹਿੰਦੇ ਆ ਨਾ ਅਸੀਂ ਫ੍ਰੀ ਨਹੀਂ ਕਰਵਾਉਣਾ ਹੈਗਾ, ਤਾਂ ਤੁਸੀਂ 1 ਰੁਪਿਆ ਦੇ ਕੇ ਵੀ ਸਾਡੇ ਤੋਂ ਸੇਵਾ ਕਰਵਾ ਸਕਦੇ ਹੋ, ਫ੍ਰੀ ਸੇਵਾ ਬਿਲਕੁਲ ਜੀ।
ਸੋ
ਲੇਕਿਨ ਜਨਮ ਅਸ਼ਟਮੀ ਕਰਕੇ ਹਜੇ ਰੁਕੇ ਹੋਏ ਆ, ਕਿਉਂਕਿ ਹਜੇ ਬਿਜ਼ੀ ਹੈ ਇੱਧਰ, ਠੀਕ ਹੈ।
ਬਿਜੀ ਆ
ਲੇਕਿਨ ਉਸ ਤੋਂ ਬਾਅਦ ਜਿਵੇਂ ਵੀ ਕੋਈ ਕਹਿੰਦਾ ਤਾਂ ਆਪਾਂ ਰੈਡੀ ਕਰ ਦਿਆਂਗੇ ਉਹਨਾਂ ਨੂੰ।
ਜੀ।
ਬਿਲਕੁਲ ਜੀ, ਬਿਲਕੁਲ। ਔਰ ਵਿੱਚ ਸਾਡਾ ਵੂਲਨ ਦਾ ਹੁਣ ਸਟਾਰਟ ਹੋਣਾ ਆ ਕੰਮ ਸਾਰਾ।
ਹਾਂਜੀ,
ਸਰਦੀ ਦੇ ਵਿੱਚ ਸਾਰਾ ਵੂਲਨ ਕਲੈਕਸ਼ਨ ਉਵੇਂ ਹੀ ਰੈਡੀ ਕੀਤਾ ਜਾਏਗਾ ਜਿਵੇਂ ਇਹ ਰੈਡੀ ਹੁੰਦਾ ਆ, ਉਹ ਵੀ ਡਿਮਾਂਡ ਦੇ ਅਕੋਰਡਿੰਗ ਸਾਰਾ ਰੈਡੀ ਹੋਏਗਾ, ਹੈਵੀ ਤੋਂ ਹੈਵੀ, ਲੋ ਤੋਂ ਲੋ, ਬਿਲਕੁਲ ਜੀ ਜੀ ਜੀ।
ਓਕੇ। ਸੋ ਬਹੁਤ ਬਹੁਤ ਮੁਬਾਰਕਾਂ ਜਨਮ ਅਸ਼ਟਮੀ ਦੀਆਂ ਤੁਹਾਨੂੰ, ਤੇ ਤੁਹਾਡਾ ਇਹ ਜਿਹੜਾ ਕੰਮ ਹੈ ਇਹ ਵੀ ਚੱਲਦਾ ਰਹੇ ਤੇ ਸੇਵਾ ਜਿਹੜੀ ਚੱਲਦੀ ਰਹੇ ਤੁਹਾਡੀ।
ਸ਼ੁਕਰੀਆ ਜੀ, ਤੁਹਾਨੂੰ ਵੀ ਜੀ।
ਬਿਲਕੁਲ ਜੀ, ਬਿਲਕੁਲ। ਉਹ ਉਹਨਾਂ ਦੀ ਲੱਡੂ ਗੋਪਾਲ ਜੀ ਦੀ ਕਿਰਪਾ
ਹਾਂਜੀ
ਲੱਡੂ ਜੀ ਦੀ ਕਿਰਪਾ ਹੈ।
ਚਾਹੀਦੀ ਹੈ ਜੀ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੇ ਹੈ, ਠੀਕ ਹੈ ਜੀ।
ਜੀ,
ਬਾਕੀ ਉਹਨਾਂ ਨੇ ਹੱਥ ਫੜਿਆ ਵਾ, ਅੱਗੇ ਵੀ ਹੱਥ ਫੜ ਕੇ ਰੱਖੋਗੇ, ਉਹ ਸਾਨੂੰ ਬਿਲਕੁਲ ਪੂਰਾ ਪੂਰਾ ਭਰੋਸਾ ਉਹਨਾਂ ਦੇ ਉੱਤੇ, ਠੀਕ ਹੈ ਨਾ। ਬਾਕੀ ਰਾਧੇ ਰਾਧੇ ਜੀ, ਰਾਧੇ ਰਾਧੇ ਜੀ, ਰਾਧੇ।
ਰਾਧੇ ਰਾਧੇ ਜੀ, ਰਾਧੇ ਰਾਧੇ ਰਾਧੇ।
ਰਾਧੇ ਰਾਧੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੀਮਾ ਜੀ।
ਇਹ ਕਿੱਥੋਂ ਆਏ ਤੁਸੀਂ?
ਅਸੀਂ ਧਨੌਰੀ ਪਿੰਡ ਤੋਂ ਆਏ ਹਾਂ ਜੀ।
ਅੱਜ ਕੁਰਾਲੀ ਦੇ ਵਿੱਚ ਆਏ ਹੋ, ਕਿਹੜੀ ਦੁਕਾਨ ਹੈ?
ਇਹ ਰਾਧੇ ਕ੍ਰਿਸ਼ਨਾ ਕਲੈਕਸ਼ਨ ਦੀ ਦੁਕਾਨ ਕੁਰਾਲੀ।
ਓਕੇ, ਅੱਜ ਫੇਰ ਕੀ ਖਰੀਦਦਾਰੀ ਕਰ ਰਹੇ ਹੋ ਇੱਥੇ?
ਅਸੀਂ ਆਪਣੇ ਲੱਡੂ ਗੋਪਾਲ ਜੀ ਲਈ ਵਸਤਰ ਖਰੀਦ ਰਹੇ ਹਾਂ ਜੀ।
ਅੱਛਾ ਜੀ,
ਉਹਨਾਂ ਦੇ ਫੂਲ ਬੰਗਲੇ ਖਰੀਦ ਰਹੇ ਹਾਂ ਜੀ ਉਹਨਾਂ ਲਈ, ਔਰ ਉਹਨਾਂ ਲਈ ਪਗੜੀਆਂ ਖਰੀਦ ਰਹੇ ਹਾਂ, ਮੁਕਟ ਖਰੀਦ ਰਹੇ ਹਾਂ।
ਹਾਂਜੀ,
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜਨਮ ਅਸ਼ਟਮੀ ਦੇ ਉਤਸਵ ਦੀ ਕਿ ਅਸੀਂ ਉਹਨਾਂ ਲਈ ਆਪਣਾ ਸਮਾਨ ਖਰੀਦ ਕੇ ਲੈ ਕੇ ਜਾਈਏ, ਆਪਣੇ ਲੱਡੂ ਗੋਪਾਲ ਜੀ ਨੂੰ ਸੋਹਣੇ ਸੋਹਣੇ ਵਸਤਰ ਪਹਿਨਾਈਏ ਅਸੀਂ ਔਰ ਉਹਨਾਂ ਦਾ ਸੋਹਣਾ ਸੋਹਣਾ ਸ਼ਿੰਗਾਰ ਕਰੀਏ।
ਅੱਛਾ ਜੀ, ਵਾਹ ਜੀ ਵਾਹ ਜੀ ਜੀ।
ਹਾਂਜੀ।
ਸੋ ਕੀ ਕਹੋਗੇ ਇਹਨਾਂ ਦੇ ਰੇਟ ਕਿਸ ਤਰ੍ਹਾਂ ਦੇ ਆ?
ਇਹਨਾਂ ਦੇ ਰੇਟ ਬਹੁਤ ਵਧੀਆ ਹੈ ਜੀ। ਅਸੀਂ ਪੂਰੀ ਮਾਰਕੀਟ 'ਚ ਦੇਖਿਆ ਕਿ ਸਭ ਤੋਂ ਘੱਟ ਰੇਟ ਵਿੱਚ ਇਹਨਾਂ ਦੀ ਹੀ ਸ਼ੋਪ ਹੈ ਜਿਹੜੀ ਸਮਾਨ ਦਿੰਦੀ ਹੈ ਲੱਡੂ ਗੋਪਾਲ ਜੀ ਦਾ।
ਹਾਂਜੀ ਹਾਂਜੀ, ਅੱਛਾ ਜੀ, ਵਾਹ ਜੀ ਵਾਹ, ਰਾਧੇ ਰਾਧੇ।
ਹਾਂਜੀ। ਰਾਧੇ ਰਾਧੇ ਵੀਰ ਜੀ।
ਤੁਹਾਡਾ ਕੀ ਨਾਂ ਹੈ?
ਸੁਮਨ ਸ਼ਰਮਾ ਜੀ।
ਤੁਸੀਂ ਕਿੱਥੋਂ ਆਏ?
ਅਸੀਂ ਕੁਰਾਲੀ ਤੋਂ ਹਾਂ ਜੀ।
ਕੁਰਾਲੀ ਤੋਂ ਆਏ ਆ।
ਹਾਂਜੀ।
ਪਹਿਲਾਂ ਇੱਥੇ ਆਉਂਦੇ ਰਹਿੰਦੇ ਇਹਨਾਂ ਦੀ ਦੁਕਾਨ ਤੇ?
ਨਹੀਂ ਜੀ, ਮੈਂ ਫਸਟ ਟਾਈਮ ਆਈ ਹੂੰ ਜੀ।
ਫਸਟ ਟਾਈਮ ਆਏ ਆ।
ਹਾਂਜੀ।
ਕਿਵੇਂ ਦਾ ਲੱਗਿਆ ਤੁਹਾਨੂੰ ਜੋ ਇਹਨਾਂ ਦਾ ਮਤਲਬ ਕਿ ਰਾਧੇ ਕ੍ਰਿਸ਼ਨ ਜੀ ਦੇ ਵਸਤਰ ਨੇ?
ਬਹੁਤ ਵਧੀਆ ਹੈ ਜੀ, ਸਭ ਵਧੀਆ, ਨਾਲ ਸਹੀ ਰੇਟ ਹੈ ਔਰ ਵਰਾਇਟੀ ਵੀ ਬਹੁਤ ਅੱਛੀ ਹੈ ਜੀ।
ਹਾਂਜੀ ਜੀ, ਰਾਧੇ ਰਾਧੇ।
ਹਾਂਜੀ। ਰਾਧੇ ਰਾਧੇ ਜੀ।
ਸੋ ਤੁਸੀਂ ਸੁਣੀ ਹੈ ਇਹ ਪੂਰੀ ਗੱਲਬਾਤ ਜੋ ਉਰਵਸ਼ੀ ਅਤੇ ਕਰਮਨ ਦੋਨੋਂ ਭੈਣਾਂ ਨੇ ਬਹੁਤ ਜੋ ਵਧੀਆ ਇਹਨਾਂ ਨੇ ਇਹ ਕੰਮ ਕਰਿਆ ਹੋਇਆ ਹੈ। ਸੋ ਤੁਸੀਂ ਵੀ ਸਾਡੀ ਇਹ ਅਪੀਲ ਹੈ ਕਿ ਇਸ ਦੁਕਾਨ 'ਤੇ ਜਦੋਂ ਆਪਾਂ ਰਤਨ ਹਲਵਾਈ ਤੋਂ ਕ੍ਰਿਸ਼ਨਾ ਮੰਡੀ ਨੂੰ ਮੁੜਦੇ ਹਾਂ ਤਾਂ ਸੱਜੇ ਹੱਥ ਇਹ ਪਹਿਲੀ ਹੀ ਦੁਕਾਨ ਹੈ DHIMAN woollen house, ਸੋ ਰਾਧੇ ਕ੍ਰਿਸ਼ਨਾ ਕਲੈਕਸ਼ਨ ਕੁਰਾਲੀ। ਸੋ ਇਸ ਦੁਕਾਨ 'ਤੇ ਆਓ ਅਤੇ ਲੱਡੂ ਗੋਪਾਲ ਜੀ ਦੇ ਵਸਤਰ ਜੋ ਵੀ ਤੁਹਾਨੂੰ ਆਈਟਮ ਚਾਹੀਦੀ ਆ ਉਹ ਇੱਥੋਂ ਲੈ ਜਾਓ। ਸੋ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ DHIMAN CHANNEL ਦੇ ਨਾਲ ਬਣੇ ਰਹੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਲੀਜ਼ਾ ਧੀਮਾਨ ਕੈਮਰਾਮੈਨ ਦੇ ਨਾਲ ਮੈਂ ਅਮਰਜੀਤ ਧੀਮਾਨ।